ਬਹੁਤ ਵੱਡੇ ਮੰਦਰ ਦੇ ਪੁਜਾਰੀ ਕਿਰਪਾ ਰਾਮ ਜੀ ਬਹੁਤ ਵੱਡਾ ਜੱਥਾ ਲੈ ਕੇ, ਜਿਨ੍ਹਾਂ ਨੇ ਬੜੀ ਆਰਾਧਨਾ ਕੀਤੀ, ਬੜੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਮੰਦਰਾਂ ਦੇ ਟੱਲ ਖੜਕਾਏ, ਪਰ ਕਿਤੋਂ ਵੀ ਉਹਨਾਂ ਨੂੰ ਆਸ ਨਾ ਬੱਝੀ ਕਿ ਸਾਡਾ ਧਰਮ ਬਚ ਸਕਦਾ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਆਏ ਅਨੰਦਪੁਰ ਸਾਹਿਬ। ਉੱਥੇ ਆ ਕੇ ਫਰਿਆਦ ਕੀਤੀ, ਮਹਾਰਾਜ ਜੀ ਸਾਡਾ ਧਰਮ ਬਚਾਓ, ਸਾਡੇ ਧਰਮ ਨੂੰ ਬਹੁਤ ਬੜਾ ਵੱਡਾ ਖਤਰਾ ਖੜਾ ਹੋ ਗਿਆ, ਤਿਲਕ ਤੇ ਜੰਜੂ ਲਾਹੇ ਜਾ ਰਹੇ ਨੇ। ਮਹਾਰਾਜ ਨੇ ਉਹਨਾਂ ਦੀ ਫਰਿਆਦ ਸੁਣੀ। ਇਹ ਸੁਣਦਿਆਂ ਸੁਣਦਿਆਂ ਜਿਸ ਵੇਲੇ ਇਹ ਸਾਰਾ ਮਸਲਾ ਚੱਲ ਰਿਹਾ ਸੀ, 9 ਸਾਲ ਦੀ ਉਮਰ ਵਿੱਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਭਾ ਵਿੱਚ ਆਏ। ਆ ਕੇ ਪੁੱਛਿਆ, ਮਹਾਰਾਜ ਇਹ ਲੋਕ ਕਿਉਂ ਘਬਰਾਏ ਹੋਏ ਨੇ, ਕਿਉਂ ਇਹਨਾਂ ਦੇ ਚਿਹਰੇ ਕੁਮਲਾਏ ਹੋਏ ਨੇ, ਕਾਹ ਤੋਂ ਇੰਨੀ ਚਿੰਤਾ 'ਚ ਡੁੱਬੇ ਹੋਏ ਨੇ? ਮਹਾਰਾਜ ਕਹਿੰਦੇ, ਲਾਲ ਜੀ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਧਰਮ ਬਚਾਉਣ ਵਾਸਤੇ ਇਹ ਫਰਿਆਦੀ ਹੋ ਕੇ ਆਏ ਨੇ। ਮਹਾਰਾਜ ਧਰਮ ਕਿਵੇਂ ਬਚੂ? ਮਹਾਰਾਜ ਕਹਿੰਦੇ, ਕੋਈ ਮਹਾਬਲੀ ਸ਼ੁੱਧ ਆਤਮਾ ਬ੍ਰਹਮ ਗਿਆਨੀ ਕੋਈ ਪੀਰ ਇਹਨਾਂ ਦੀ ਥਾਂ ਤੇ ਆਪਣੇ ਸਰੀਰ ਦੀ ਆਹੂਤੀ ਦੇਵੇ, ਸ਼ਹਾਦਤ ਦੇਵੇ, ਤਾਂ ਇਹ ਧਰਮ ਬਚੇਗਾ। ਤੇ ਮਹਾਰਾਜ ਆਪ ਜੀ ਤੋਂ ਪਵਿੱਤਰ ਕੌਣ ਹੈ? ਦੁਨੀਆ ਵਿੱਚ ਸਭ ਤੋਂ ਵੱਡਾ ਦਰ ਤਾਂ ਗੁਰੂ ਨਾਨਕ ਦਾ ਦਰ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਸ ਕਰਕੇ ਸਤਿਗੁਰੂ ਜੀ ਆਪ ਹੀ ਰੱਖਿਆ ਕਰੋ ਇਹਨਾਂ ਦੀ। ਫਿਰ ਮਹਾਰਾਜ ਨੇ ਕਿਹਾ, ਠੀਕ ਹੈ ਲਾਲ ਜੀ। ਪੰਡਤਾਂ ਨੂੰ ਕਿਹਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ, ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਅਪਣਾ ਲੈਣ, ਅਸੀਂ ਸਾਰੇ ਹੀ ਮੰਨ ਜਾਂਗੇ, ਹਿੰਦੁਸਤਾਨ ਦਾ ਟੋਟਲ ਹਿੰਦੂ ਇਸਲਾਮ ਵਿੱਚ ਆ ਜਾਏਗਾ। ਔਰੰਗਜ਼ੇਬ ਨੇ ਸੋਚਿਆ ਵੀ ਇਹ ਤਾਂ ਸੌਦਾ ਸੌਖਾ ਹੈ, ਇਹ ਕੋਈ ਔਖਾ ਨਹੀਂ ਹੈ। ਕਹਿੰਦੇ ਠੀਕ ਹੈ ਭਾਈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਦਾ ਭੇਜਿਆ। ਜਦੋਂ ਲੱਗਾ ਕਿ ਦੇਰੀ ਹੁੰਦੀ ਹੈ, ਫਿਰ ਗ੍ਰਿਫਤਾਰੀ ਆਰਡਰ ਕੱਢਤੇ। ਸਤਿਗੁਰੂ ਜੀ 3.5 ਮਹੀਨੇ ਪ੍ਰਚਾਰ ਕਰਦੇ ਆਪਣੇ ਇੱਧਰ ਮਾਲਵੇ ਦੇ ਵਿੱਚ ਦੀ ਮਹਾਰਾਜ ਆਗਰੇ ਗਏ। ਆਗਰੇ ਤੋਂ ਗ੍ਰਿਫਤਾਰੀ ਦਿੱਤੀ, ਦਿੱਲੀ ਚਾਂਦਨੀ ਚੌਕ ਆ ਗਏ। ਮੈਂ ਵਿੱਚੋਂ ਵਿੱਚੋਂ ਸੰਖੇਪ ਬੇਨਤੀ ਕਰਦਾ ਸਾਧ ਸੰਗਤ ਜੀ। ਫਿਰ ਆ ਕੇ ਔਰੰਗਜ਼ੇਬ ਦੇ ਏਲਚੀਆਂ ਦੇ ਨਾਲ ਵੱਡੇ ਵੱਡੇ ਜਿਹੜੇ ਮੌਲਾਨੇ ਸਨ, ਮੁੱਲਾ ਸਨ, ਹਾਜੀ ਸਨ, ਉਹ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਪਾਸ ਆਏ। ਮਹਾਰਾਜ, ਇਹ ਧਰਮ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨਹੀਂ ਅਪਣਾਇਆ, ਤਿਲਕ ਤੇ ਜੰਜੂ ਨੂੰ ਸਤਿਗੁਰੂ ਜੀ ਨੇ ਪ੍ਰਵਾਨ ਨਹੀਂ ਸੀ ਕੀਤਾ, ਤੁਸੀਂ ਕਾਹ ਤੋਂ ਇਹਨਾਂ ਦੀ ਖਾਤਰ ਆ ਗਏ, ਇਹਨਾਂ ਦੀ ਰਾਖੀ ਦੀ ਖਾਤਰ ਆ ਗਏ? ਮਹਾਰਾਜ ਕਹਿੰਦੇ, ਭਾਈ ਇਹ ਮਜ਼ਲੂਮ ਨੇ, ਇਹ ਸ਼ਰਨ ਵਿੱਚ ਆਏ ਨੇ। ਗੁਰੂ ਨਾਨਕ ਸਾਹਿਬ ਦੇ ਦਰ ਦਾ ਬਿਰਦ ਹੈ, ਜੋ ਸ਼ਰਨ ਆਵਾ ਤਿਸ ਕੰਠ ਲਾਵਾ, ਇਹ ਬਿਰਦ ਸੁਆਮੀ ਸੰਦਾ। ਇਸ ਕਰਕੇ ਅਸੀਂ ਇਹਨਾਂ ਦੀ ਰਾਖੀ ਕਰਨ ਆਏ ਹਾਂ। ਮਹਾਰਾਜ, ਇਹ ਰਾਜ ਛੱਡ ਦਿਓ। ਜਦੋਂ ਨਾ ਮੰਨੇ, ਬੜੀਆਂ ਤਰਲੇ ਮਿੰਨਤਾਂ ਕੀਤੀਆਂ, ਇੱਥੋਂ ਤੱਕ ਕਿਹਾ ਕਿ ਤੁਹਾਨੂੰ ਹਿੰਦ ਦਾ ਸਭ ਤੋਂ ਵੱਡਾ ਪੀਰ ਮੰਨ ਲਿਆ ਜਾਊਗਾ, ਤੁਹਾਡੇ ਤੇ ਦੁਨੀਆ ਨੇ ਹਿੰਦੂ ਧਰਮ ਬਚਾਉਣ ਵਾਸਤੇ, ਤਿਲਕ ਤੇ ਜੰਝੂ ਬਚਾਉਣ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਫਿਰਨ ਨ ਦੀਆ। ਫੀਤਰ ਫੋੜ ਤਲੀਸ ਸਿਰ ਪ੍ਰਭ ਦੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਕੋਈ ਹੋਰ ਨਹੀਂ ਕਰ ਸਕਦਾ ਸੀ। ਜੋ ਕਿਰਪਾ ਰਾਮ ਹੋਣਾਂ ਦੀਆਂ ਫਰਿਆਦਾਂ ਸੁਣ ਕੇ ਜਿੰਨੇ ਮੰਦਰਾਂ ਦੇ ਪੁਜਾਰੀ ਸੀ, ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਮਜਲੂਮ ਬਣ ਕੇ ਆਏ। ਮੂੰਹ ਝੁਕਾ ਲਏ ਨੇ, ਨੀਵੀਆਂ ਪਾਈਆਂ ਹੋਈਆਂ ਨੇ, ਮੁਰਝਾਏ ਹੋਏ ਚਿਹਰੇ ਨੇ, ਡਰੇ ਹੋਏ ਦਿਲ ਨੇ। ਸਤਿਗੁਰੂ ਦੇ ਆ ਕੇ ਦਰ ਤੇ ਫਰਿਆਦੀ ਹੋਏ, ਮਹਾਰਾਜ, ਸਾਡਾ ਧਰਮ ਖਤਰੇ 'ਚ ਆ। ਮਹਾਰਾਜ ਕਹਿੰਦੇ, ਕੋਈ ਨਹੀਂ ਭਾਈ, ਦੱਸੋ ਕੀ ਕਰਨਾ ਚਾਹੀਦਾ? ਕਹਿੰਦੇ, ਮਹਾਰਾਜ, ਸਾਡੀ ਕੋਈ ਰੱਖਿਆ ਨਹੀਂ ਕਰਦਾ, ਅਸੀਂ ਥਾਂ ਥਾਂ ਤੇ ਦੇਵੀ ਦੇਵਤਿਆਂ ਦੀਆਂ ਮੰਨਤਾਂ ਕੀਤੀਆਂ, ਪਰ ਕਿਤੋਂ ਸਾਨੂੰ ਸਹਾਰਾ ਨਹੀਂ ਮਿਲਿਆ। ਮਹਾਰਾਜ ਕਹਿੰਦੇ, ਇਸ ਧਰਮ ਨੂੰ ਬਚਾਉਣ ਵਾਸਤੇ ਬਹੁਤ ਕਿਸੇ ਮਹਾਬਲੀ ਨੂੰ ਕੁਰਬਾਨੀ ਕਰਨੀ ਪੈਣੀ ਆ, ਸ਼ੁੱਧ ਆਤਮਾ ਨੂੰ। ਮਹਾਰਾਜ ਸੱਚੇ ਪਾਤਸ਼ਾਹ ਜੀ, ਕੌਣ ਕੁਰਬਾਨੀ ਕਰੇ? ਅਸੀਂ ਤੇ ਮੰਦਰਾਂ ਦੇ ਟਾਹਲੀ ਵਜਾ
ਕੱਟੀਆਂ ਨੇ, ਕੇਸ ਕੱਟੀਆਂ ਨੇ। ਇਹ ਸਿੰਘ ਸਾਹਿਬ ਜੀ ਦਾ ਮਨ ਦਾ ਚਾਅ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਆਪ ਅੰਮ੍ਰਿਤਧਾਰੀ ਹੋ ਜਾਓ, ਦਾੜ੍ਹੀ ਕੇਸ ਨੂੰ ਰੱਖੋ, ਗੁਰੂ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਕਹਾਓ। ਸੱਚੇ ਪਾਤਸ਼ਾਹ ਜੀ ਦਾ ਵੀ ਬਚਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਿੰਘ ਸਾਹਿਬ ਜੀ ਆ ਗਏ ਨੇ, ਆਪ ਜੀ ਦੇ ਨਾਲ ਬਚਨ ਕਰਨਗੇ। ਦਾਸ ਇੱਕ ਜੈਕਾਰਾ ਬੁਲਾਵੇਗਾ, ਸਾਰੀ ਸੰਗਤ ਨੇ ਗੱਜ ਕੇ ਜੈਕਾਰੇ ਦਾ ਜਵਾਬ ਜਿਹੜਾ ਉੱਚੀ ਆਵਾਜ਼ ਦੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ ਭਗਤ ਵਤਸਲ ਕਿਰਪਾ ਦੇ ਖਜ਼ਾਨੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਤਿਗੁਰੂ ਦੀ ਰਹਿਨੁਮਾਈ ਹੇਠ ਜੋ ਨਗਰ ਕੀਰਤਨ ਆਪਣੇ ਨਗਰ ਧੂੜਕੋਟ ਆਇਆ ਹੈ, ਬਹੁਤ ਸਾਰੇ ਪਿੰਡਾਂ ਵਿੱਚ ਵੀ ਪ੍ਰਚਾਰ ਕਰਦੇ ਸਤਿਗੁਰੂ ਜੀ ਦੀ 350 ਸਾਲਾਂ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਮਨਾਉਂਦੇ ਹੋਏ ਸਾਧ ਸੰਗਤ ਜੀ ਇਸ ਧਰਮ ਦੇ ਪ੍ਰਚਾਰ ਲਈ ਪ੍ਰੋਗਰਾਮ ਲਿਖਿਆ ਹੈ। ਸੋ ਆਓ ਸਭ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਦੀ ਫਤਿਹ ਸਾਰੀ ਸੰਗਤ ਪ੍ਰਵਾਨ ਕਰਿਓ। ਦੂਰ ਤੱਕ ਸੰਗਤਾਂ ਬੈਠੀਆਂ, ਉੱਚੀ ਬੁਲਾਇਓ ਭਾਈ ਫਤਿਹ। ਮੂੰਹ 'ਚ ਨਹੀਂ ਬੋਲਣਾ, ਸਾਰੀ ਗੱਜ ਕੇ ਬੋਲਿਆ ਕਰੋ ਫਤਿਹ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਹੁਤ ਵੱਡਾ ਪਰਉਪਕਾਰ, ਮਹਾਰਾਜ ਨੇ ਬਹੁਤ ਹੀ ਕਿਰਪਾ ਕੀਤੀ। ਜਿਨ੍ਹਾਂ ਦਾ ਧਰਮ ਖਤਮ ਹੋ ਰਿਹਾ ਸੀ, ਤਿਲਕ ਤੇ ਜੰਝੂ ਜਿਨ੍ਹਾਂ ਦੇ ਲਾਹੇ ਜਾ ਰਹੇ ਸਨ, ਉਹਨਾਂ ਨੇ ਆ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਕਿਰਪਾ ਰਾਮ ਦੀ ਅਗਵਾਈ ਵਿੱਚ ਸਤਿਗੁਰੂ ਦੇ ਦਰ ਤੇ ਆ ਕੇ ਫਰਿਆਦ ਕੀਤੀ, ਮਹਾਰਾਜ ਸਾਡਾ ਧਰਮ ਖਤਰੇ ਵਿੱਚ ਹੈ, ਆਪ ਕਿਰਪਾ ਕਰੋ, ਸਾਡੇ ਧਰਮ ਦੀ ਰਾਖੀ ਕਰੋ। ਅਸੀਂ ਬਹੁਤ ਥਾਵਾਂ ਤੇ ਫਰਿਆਦਾਂ ਕੀਤੀਆਂ, ਪੂਜਾ ਕੀਤੀ, ਟੱਲ ਖੜਕਾਏ, ਆਰਤੀਆਂ ਕੀਤੀਆਂ, ਮਹਾਰਾਜ ਸਾਡੀ ਕਿਸੇ ਨੇ ਗੱਲ ਨਹੀਂ, ਆਪ ਰਹਿਮਤ ਕਰੋ, ਕਿਰਪਾ ਕਰੋ। ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਫਰਿਆਦ ਸੁਣ ਕੇ ਉਹਨਾਂ ਨੂੰ ਵਚਨ ਦੇ ਦਿੱਤਾ ਕਿ ਜਾਓ ਦਿੱਲੀ ਦੇ ਬਾਦਸ਼ਾਹ ਨੂੰ ਕਹਿ ਦਿਓ, ਔਰੰਗਜ਼ੇਬ ਨੂੰ ਕਹੋ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪ ਇਸਲਾਮ ਧਰਮ ਨੂੰ ਅਪਣਾ ਲੈਣ ਤਾਂ ਅਸੀਂ ਸਾਰੇ ਹੀ ਅਪਣਾ ਲਵਾਂਗੇ। ਹਿੰਦੁਸਤਾਨ ਦਾ ਹਿੰਦੂ ਆਪੇ ਮੁਸਲਮਾਨ ਬਣ ਜਾਏਗਾ। ਇਹ ਗੱਲ ਜਦੋਂ ਔਰੰਗਜ਼ੇਬ ਨੂੰ ਪਤਾ ਲੱਗੀ ਤਾਂ ਉਹਨੇ ਸੋਚਿਆ ਕਿ ਇਹ ਸੌਖਾ ਕੰਮ ਹੈ, ਇੱਕ ਬੰਦੇ ਨੂੰ ਮਨਾਉਣਾ ਕੋਈ ਔਖਾ ਨਹੀਂ। ਪਰ ਜਦੋਂ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦਿੱਲੀ ਬੁਲਾਵਾ ਭੇਜਿਆ, ਸੱਦਿਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਪਹਿਲਾਂ ਹਰ ਤਰ੍ਹਾਂ ਦੀ ਖੁਸ਼ਾਮਦ ਕਰਨ ਦਾ ਤਰੀਕਾ ਅਪਣਾਇਆ, ਫਿਰ ਬਹੁਤ ਸਖਤੀ ਕੀਤੀ, ਲੋਹੇ ਦੇ ਪਿੰਜਰੇ 'ਚ ਬੰਦ ਕਰ ਦਿੱਤਾ। ਸਤਿਗੁਰੂ ਪਾਤਸ਼ਾਹ ਜੀ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਵੀ ਸ਼ਾਇਦ ਸਤਿਗੁਰੂ ਡਰ ਜਾਣਗੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਿੰਨਾਂ ਨੂੰ ਸ਼ਹੀਦ ਕਰ ਦਿੱਤਾ। ਵੱਖ-ਵੱਖ ਤਰੀਕੇ ਅਪਣਾਏ, ਕਿਸੇ ਨੂੰ ਲੋਹੇ ਦੇ ਆਰੇ ਨਾਲ ਚੀਰ ਦਿੱਤਾ, ਕਿਸੇ ਨੂੰ ਰੂੰ ਲਪੇਟ ਕੇ ਮਣਾਂ ਮੂੰਹੀਂ ਤੇਲ ਪਾ ਕੇ ਸਾੜ ਦਿੱਤਾ, ਕਿਸੇ ਨੂੰ ਭਾਈ ਦਿਆਲਾ ਜੀ ਨੂੰ ਉਬਲਦੇ ਦੇਗੇ ਵਿੱਚ ਉਬਾਲ ਕੇ ਉਹਨੂੰ ਐਨ ਜਿਵੇਂ ਆਪਾਂ ਕੋਈ ਸਬਜ਼ੀ ਰਿੰਨ੍ਹਦੇ ਆ, ਆਲੂ ਦੀ ਤਰ੍ਹਾਂ ਉਬਾਲ ਦਿੱਤਾ। ਉਹ ਢੰਗ ਦੇ ਨਾਲ ਤਸੀਹੇ ਦਿੱਤੇ। ਫਿਰ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੀ ਇਸ ਤਰ੍ਹਾਂ ਦਾ ਹੀ ਜਦੋਂ ਸਾਰਾ ਵਰਤਾਵਾ ਰੱਖਿਆ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਸ਼ਹਾਦਤ ਦੇ ਦਿੱਤੀ। ਸਾਧ ਸੰਗਤ ਜੀ, ਫੇਰ ਇਹ ਧਰਮ ਬਚਿਆ ਸੀ ਜਿਹਦੀ ਪ੍ਰਥਾ ਹੈ ਸਤਿਗੁਰੂ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਦਸਮ ਸ੍ਰੀ ਗ੍ਰੰਥ ਵਿੱਚ ਲਿਖਿਆ ਹੈ, ਪਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਦੀ ਖਾਤਰ ਇਹ ਸਾਕਾ ਕੀਤਾ ਸੰਤ ਕਹਿੰਦੇ ਸਾਡੇ ਪਿਤਾ ਨੇ, ਪਰ ਧਰਮ ਨਹੀਂ ਛੱਡਿਆ, ਸੀਸ ਦੇ ਦਿੱਤਾ। ਸਾਧ ਸੰਗਤ, ਸਤਿਗੁਰੂ ਨੇ ਐਸੀ ਅਸਲ ਵਿੱਚ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੇ ਅਰਥ ਸਮਝਾਏ ਸਨ ਕਿ ਧਰਮ ਕੀ ਹੁੰਦਾ ਹੈ। ਦੁਨੀਆ ਵਿੱਚ ਬਹੁਤ ਇਹੋ ਜਿਹੇ ਲੋਕ ਨੇ, ਟੱਪਰੀ ਵਾਸ ਨੇ, ਜੋ ਸਮੁੰਦਰਾਂ ਦੇ ਕੰਢਿਆਂ ਤੇ ਰਹਿੰਦੇ ਆ। ਸਤਿਗੁਰੂ ਤੋਂ ਬਿਨਾਂ ਉਹਨਾਂ ਦਾ ਕੋਈ ਗੁਰੂ ਨਹੀਂ, ਉਹਨਾਂ ਦਾ ਕੋਈ ਧਰਮ ਨਹੀਂ, ਕੋਈ ਦੀਨ ਨਹੀਂ। ਪਰ ਮਹਾਰਾਜ ਨੇ ਬਾਣੀ ਵਿੱਚ ਜਿਹੜਾ ਇਹ ਫਰਮਾਇਆ ਨਾ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰਚਰਨੀ ਸਿੱਖ ਪੜਦੇ ਆ, ਸਭ ਤੋਂ ਵੱਡੇ ਭਾਗ ਸਿੱਖਾਂ ਦੇ ਕਿਉਂ ਕਹੇ ਭਾਈ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਵੱਡਾ ਧਰਮ ਸਾਨੂੰ ਦਿੱਤਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਾਨੂੰ ਸਭ ਤੋਂ ਵੱਡੇ ਗੁਰੂ ਦਿੱਤੇ, ਜਿਹੜੇ ਦੂਸਰਿਆਂ ਦੇ ਧਰਮ ਦੀ ਵੀ ਰਾਖੀ ਕਰਦੇ ਨੇ ਤੇ ਆਪਣੇ ਧਰਮ ਲਈ ਵੀ ਆਪਾ ਕੁਰਬਾਨ ਕਰ ਦਿੰਦੇ ਨੇ, ਸਰਬੰਸ ਵਾਰ ਦਿੰਦੇ ਨੇ। ਧੰਨ ਗੁਰੂ ਕਲਗੀਧਰ ਮਹਾਰਾਜ ਨੇ ਇਸ ਧਰਮ ਦੀ ਪਰਪੱਕਤਾ ਵਾਸਤੇ ਪਹਿਲਾਂ ਧਰਮ ਦੀ ਬੁਨਿਆਦ ਪੱਕੀ ਕੀਤੀ, ਸਾਰਿਆਂ ਨੂੰ ਨਿਖੇੜਾ ਕਰਕੇ ਪੰਜ ਪਿਆਰੇ ਸਾਜੇ, ਪੰਜਾਂ ਦੇ ਸਿਰ ਲਏ, ਸਰਜੀਤ ਕੀਤੇ, ਅੰਮ੍ਰਿਤ ਛਕਾਇਆ, ਉਹਨਾਂ ਨੂੰ ਆਪਣਾ ਬਾਣਾ ਦਿੱਤਾ, ਫਿਰ ਕਹਿ ਦਿੱਤਾ ਕਿ ਇਹ ਮੇਰਾ ਖਾਲਸਾ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਤੇ ਨਾਲ ਕਹਿ ਦਿੱਤਾ ਕਿ ਖਾਲਸਾ ਕਿਸੇ ਬੰਦੇ ਦਾ ਮੁਹਤਾਜ ਨਹੀਂ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਪਰਮਾਤਮਾ ਦੀ ਰਜਾ 'ਚ ਪ੍ਰਗਟ ਹੋਇਆ ਖਾਲਸਾ ਹੈ, ਜਿਹੜਾ ਅਕਾਲ ਪੁਰਖ ਦੀ ਫੌਜ ਹੈ। ਇਸ ਲਈ ਸਾਧ ਸੰਗਤ, ਇੰਨੀ ਆਜ਼ਾਦੀ ਦੇ ਵਿੱਚ ਸਾਨੂੰ ਮਹਾਰਾਜ ਨੇ ਪੈਦਾ ਕੀਤਾ। ਖੰਡੇ ਦੀ ਧਾਰ ਚੋਂ ਖਾਲਸਾ ਉਤਪੰਨ ਹੋਇਆ। ਅੱਜ ਇਹਨੂੰ ਜੇ ਦੁਨੀਆ ਦੇ ਔਰੰਗਜ਼ੇਬ ਵਰਗੇ ਬਾਦਸ਼ਾਹ ਜਾਂ ਜਿਹੜੀਆਂ ਵੀ ਹਕੂਮਤਾਂ ਬਦਲੀਆਂ, ਕਦੇ ਮੁਗਲੀਆ ਰਾਜ ਆਇਆ, ਕਦੇ ਅੰਗਰੇਜ਼ ਦਾ ਰਾਜ ਆਇਆ, ਕਦੇ ਆ ਹਿੰਦੁਸਤਾਨੀ ਸਾਧ ਸੰਗਤ ਜਦੋਂ ਕਦੇ ਮਜ਼ਲੂਮ ਸੀ ਉਦੋਂ ਇਹਨਾਂ ਦੇ ਚਿਹਰੇ ਹੋਰ ਸੀ, ਪਰ ਜਦੋਂ ਹੁਕਮਰਾਨ ਬਣ ਗਏ ਇਹਨਾਂ ਦੇ ਅਕੀਦੇ ਬਦਲ ਗਏ, ਇਹਨਾਂ ਦੀ ਜ਼ਹਿਨੀਅਤ ਬਦਲ ਗਈ। ਪਰ ਫਿਰ ਵੀ ਸਿੱਖ ਧਰਮ ਤੇ ਜਿੰਨਾ ਮਰਜ਼ੀ ਜ਼ੁਲਮ ਕਰ ਲੈਣ, ਪਰ ਜਿਵੇਂ ਮਹਾਰਾਜ ਨੇ ਕਿਹਾ ਕਿ ਮੇਰਾ ਖਾਲਸਾ ਪ੍ਰਫੁੱਲਤ ਰਹੇਗਾ। ਅੱਜ ਦੁਨੀਆ 'ਚ ਨਜ਼ਰ ਮਾਰੋ, ਜਿਹੜੇ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਦੇਸ਼ ਨੇ, ਡੈਮੋਕ੍ਰੈਟਿਕ ਸਰਕਾਰਾਂ ਨੇ, ਭਾਵੇਂ ਉਹ ਇੰਗਲੈਂਡ ਹੈ, ਅਮਰੀਕਾ ਹੈ, ਕੈਨੇਡਾ ਹੈ, ਆਸਟ੍ਰੇਲੀਆ ਹੈ, ਹੋਰ ਕਿੰਨੇ ਦੇਸ਼ ਨੇ ਜਿਹੜੇ ਸਮੇਂ ਸਿਰ ਚੋਣਾਂ ਕਰਾਉਂਦੇ ਨੇ ਔਰ ਚੁਣੀ ਹੋਈ ਸਰਕਾਰ ਨੂੰ ਮਾਨਤਾ ਦੇ ਦਿੰਦੇ ਨੇ।
ਉਹਦੇ ਵਿੱਚ ਕਿੰਨੇ ਸਿੱਖ ਨੇ ਜਿਹੜੇ ਦਮਾਲਾ ਧਾਰੀ, ਸਾਬਤ ਸੂਰਤ, ਦਾੜ੍ਹੇ ਕੇਸਾਂ ਵਾਲੇ ਗੁਰੂ ਕੇ ਸਿੱਖ ਉਹਨਾਂ ਸਰਕਾਰਾਂ ਦਾ ਹਿੱਸਾ ਬਣੇ ਨੇ। ਡਿਫੈਂਸ ਮਿਨਿਸਟਰ ਤੱਕ ਮਿਨਿਸਟਰੀਆਂ ਲਈਆਂ ਹੋਈਆਂ ਨੇ, ਆਪੋਜੀਸ਼ਨ ਦੇ ਲੀਡਰ ਬਣੇ ਹੋਏ ਨੇ। ਖਾਲਸਾ ਕਿਤੇ ਖਤਮ ਹੋ ਜਾਊਗਾ? ਸਾਧ ਸੰਗਤ, ਕਿਸੇ ਦੇਸ਼ ਵੱਲ ਝਾਤੀ ਮਾਰ ਲਓ, ਖਾਲਸਾ ਉੱਥੇ ਹੀ ਪ੍ਰਫੁੱਲਤ ਹੈ। ਇਸ ਵਾਸਤੇ ਇਹ ਤਾਂ ਛੋਟੇ ਜਿਹੇ ਪੰਜਾਬ ਦੀ ਗੱਲ ਕਰਦੇ ਆ ਜਾਂ ਦੇਸ਼ ਦੀ ਗੱਲ ਕਰਦੇ ਆ, ਇਹ ਦੁਨੀਆ ਦਾ ਬਾਦਸ਼ਾਹ ਖਾਲਸਾ। ਅੱਜ ਜਦੋਂ ਕਰੋਨਾ ਕਾਲ ਆਇਆ, ਸਾਧ ਸੰਗਤ, ਅਮਰੀਕਾ ਦੇ ਰਾਸ਼ਟਰਪਤੀ ਨੇ ਕਿਹਾ, ਜਦੋਂ ਉਹਨਾਂ ਦੀ ਇੱਕ ਕੋਈ 2800 ਤੋਂ ਦੀ ਇੱਕ ਮੈਂਬਰੀ ਸੀ ਜਿਹੜੀ ਡਾਕਟਰਾਂ ਤੇ ਨਰਸਾਂ ਦੀ ਸੀ, ਉਹਨਾਂ ਵਾਸਤੇ ਯਕਦਮ ਲੰਗਰ ਚਾਹੀਦਾ ਸੀ। ਉਹਨਾਂ ਨੇ ਅਮਰੀਕਾ ਦੇ ਇੱਕ ਸ਼ਹਿਰ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਾਬਤਾ ਕਾਇਮ ਕੀਤਾ ਕਿ ਸਾਨੂੰ ਤੁਰੰਤ ਇੰਨੇ ਬੰਦਿਆਂ ਦਾ ਲੰਗਰ ਚਾਹੀਦਾ। ਤਾਂ ਗੁਰਦੁਆਰੇ ਦੇ ਮੈਨੇਜਰ ਨੇ ਕਹਿ ਦਿੱਤਾ ਕਿ ਜੀ ਅਸੀਂ ਕਰ ਦਿਆਂਗੇ। ਜਿਹੜਾ ਅੰਗਰੇਜ਼ ਸੁਨੇਹਾ ਲੈ ਕੇ ਗਿਆ, ਉਹਨੇ ਕਿਹਾ ਤੁਸੀਂ ਝੱਟ ਪੱਟ ਕਿਵੇਂ ਕਹਿ ਦਿੱਤਾ ਕਰ ਦਿਆਂਗੇ? ਤੁਸੀਂ ਸੋਚੋ ਵੀ ਇੰਨੇ ਬੰਦਿਆਂ ਦਾ ਲੰਗਰ ਤਿਆਰ ਕਰਨਾ, ਪੈਕ ਕਰਨਾ ਤੇ ਕਰਨਾ ਵੀ ਸਵੇਰੇ ਹੀ ਹੈ, ਟਾਈਮ 8-9 ਘੰਟੇ ਆ ਵਿੱਚ, ਕਿਵੇਂ ਕਰੋਗੇ? ਕਹਿੰਦੇ ਜੀ ਇਹ ਸਾਡੀ ਜ਼ਿੰਮੇਵਾਰੀ, ਅਸੀਂ ਕਰ ਲਾਂਗੇ। ਜਦੋਂ ਐਵੇਂ ਹੋਇਆ, ਉਹਨੇ 2-3 ਗੁਰਦੁਆਰਿਆਂ ਨੂੰ ਹੋਰ ਕਿਹਾ ਕਿ ਭਾਈ ਇੰਨੇ ਸਿੰਘਾਂ ਦਾ ਲੰਗਰ ਤਿਆਰ ਕਰੋ, ਇੰਨੀ ਸੰਗਤ ਦਾ ਲੰਗਰ ਤਿਆਰ ਕਰੋ, ਕਰਕੇ ਇੱਥੇ ਗੁਰਦੁਆਰੇ ਪਹੁੰਚਾਓ, ਪੈਕ ਵੀ ਕਰੋ, ਸੋਹਣੇ ਢੰਗ ਨਾਲ ਪੈਕ ਕਰੋ ਤਾਂ ਕਿ ਇੱਕ ਪੈਕਿੰਗ ਇੱਕ ਵਿਚਾਰੇ ਨੂੰ ਦੇ ਦਿੱਤੀ ਜਾਵੇ ਤੇ ਉਹਦਾ ਲੰਗਰ ਪ੍ਰਸ਼ਾਦਾ ਪੂਰਾ ਹੋ ਜਾਵੇ।
ਚੱਲਦੇ ਆ ਬਾਬੇ ਲੱਗੇ ਆ। ਇਧਰ ਆ।
ਜਦੋਂ ਇਸੇ ਤਰ੍ਹਾਂ ਹੋਇਆ ਤੇ ਅਮਰੀਕਾ ਦੇ ਰਾਸ਼ਟਰਪਤੀ ਤੱਕ ਇਹ ਗੱਲ ਚਲੀ ਗਈ ਵੀ ਰਾਤੋਂ ਰਾਤ ਗੁਰਸਿੱਖਾਂ ਨੇ ਇੰਨੇ ਬੰਦੇ ਦਾ ਲੰਗਰ ਤਿਆਰ ਕਰਕੇ ਪੈਕ ਕਰਕੇ ਵਰਤਾ ਵੀ ਦਿੱਤਾ।